ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਇੱਕ ਓੰਕਾਰ ਸਤ ਗੁਰ ਪ੍ਰਸਾਦਿ ਰਾਗ ਮਾਲਾ ਰਾਗ ਏਕ ਸੰਗ ਪੰਚ ਬਰੰਗਨ ਸੰਗ ਅਲੱਪੇ ਆਖੋ ਨੰਦਨ ਪ੍ਰਥਮ ਰਾਗ ਭੈਰ ਮੈਂ ਕਰਹੀ ਪੰਚ ਰਾਗਨੀ ਸੰਗੋਚ ਰਹੀ ਪ੍ਰਥਮ ਪੈਰ ਵੀ ਬਿਲਾਵਲੀ ਪੁਨ ਆਕੀ ਗਾਵੇ ਬੰਗਲੀ ਪੁਨ ਸਲੇਕੀ ਕੀ ਭਈ ਬਾਰੀਏ ਪੈਰੋ ਕੀ ਪੰਚੋ ਨਾਰੀ ਪੰਚਮ ਹਰਖ ਦੇ ਸਾਖ ਸੁਨਾਵੇਂ ਬੰਗਲ ਮਦ ਮਦਵ ਗਾਵੇਂ ਲਲਤ ਬਿਲਾਵ ਲਗਾਵਹੀ ਆਪਣੀ ਆਪਣੀ ਭਾਂਤ अष्ट पुत्र भैरव की गावै कै न पात्र दुतिया माल कौसक अलप संग रागनी पंचो थापै गुण क्रीर देवगंधारी गंधारी, गंधारी सुती उचारीत नसरी ए पाचो गाई माल राग कौसक संग लाई मारू मस्तंगमी वारा प्रबल चंड कौकसिय उपहारा खौखटयो पुराणंद गायष्ट माल कौसक संग लाई ਉਨੇ ਆਇਓ ਹਿੰਡੋਲ ਪੰਚਨਾਰ ਸੰਗਸ਼ਟ ਸੁਤੇ ਉਠੈ ਤਾਨਕ ਲੋਲ ਗਾਇਨ ਤਾਰ ਮਿਲਾਵਹੀ ਤੇ ਲੰਗੀ ਦੀਵਕਰੀ ਆਈ ਬਸੰਤੀ ਸੰਦੂਰ ਸੁਹਾਈ ਸਰਸ ਹੀਰੀ ਲੈ ਭਾਰ ਜਾ ਸੰਗ ਲਾਈ ਪਾਂਚੋਂ ਆਰ ਜਾ ਸੁਰਮਾਨੰਦ ਪਾਸ ਕਰਿ ਆਈ ਚੰਨਣ ਬਿੰਬ ਮਗਲਣ ਸੁਹਾਈ सरस बाणवाए बिनोता गावे सरस बसंतक मो दष्ट पुत्र मैं कहि सवारी पुनि आई दीपक की बारी कछेली पद्मंजरी तोड़े कहि आलाप का मोदियो गुजरी संघदीप के थाप का लंका कुंतलेओ रामा कमल कुसम चंपके नामा ਗੌਰਵ ਕਾ ਨਾਰਾ ਕਲਿਆਣ ਹਸ਼ਟੇ ਪੁੱਤਰ ਦੀਪਕ ਕੇ ਜਾਨਾ ਸਭ ਮਲ ਸ੍ਰੀ ਰਾਗ ਵੇ ਗਾਵੇ ਪੰਚੋ ਸੰਗ ਬਰੰਗਨ ਲਾਵੇ ਬੇਰਾਰੀ ਕਰਨਾ ਤੇ ਤਰੀ ਕਵਰੇ ਗਾਮ ਆਸਾ ਬਰੀ ਤੇ ਪਛੇ ਚੰਦਵੀ ਆ ਲਾਪੀ ਸ੍ਰੀ ਰਾਗ ਸੋ ਪੰਚੋ ਥਾਪੀ ਸਾ ਲੂ ਸਾਰਗ 사ਗਰਾ ਔਰ ਗੋਂਡ ਗੰਭੀਰ ਹਸ਼ਟੇ ਪੁੱਤਰ ਸ੍ਰੀ ਰਾਗ ਕੀ ਗੋਂਡ ਕੰਬ ਹਮੀਰ ਕਸ਼ਟ ਮੀਖ ਰਾਗ ਬੈ ਗਾਵੇ ਪੰਚੋ ਸੰਗ ਪ੍ਰੰਗਨ ਲਾਵੇ ਸੂਰਠ ਗੋਡ ਮਲਾਰੀ ਧੋਨੀ ਪੁਨ ਗਾਵੇ ਆਸਾ ਗੁਨ ਗੁਨੀ ਉੱਚੇ ਸੁਰ ਸੋ ਹੋਪਨ ਕੀਨੀ ਮੀਖ ਰਾਗ ਸੋ ਪੰਚੋ ਚੀਨੀ ਪੈਰਾ ਧਰ ਗਜ ਤਰ ਕੀਦਾਰਾ ਜਬਲੀ ਧਰ ਨਟਿਓ ਜਲ ਧਾਰਾ ਪੁਨ ਗਾਵੇ ਸ਼ੰਕਰਯੋ ਸ਼ੰਮ ਮੀਖ ਰਾਗ ਪੁੱਤਰਨ ਕੀ ਨਮਾ کشت راگ انگائی سنگ راگ نیتیس سب ہے پتر راگن کی اٹھا رہ دس بیس کشٹ راگ انگائی سنگ راگ نیتیس ਸਭ ਹੈ ਪੁੱਤਰ ਰਾਗਨ ਕੀ 8 10 20 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ